ਉਹਨਾਂ ਰੱਖੀ ਬਾਹਲਾ ਨਹੀਂ, ਆਪਾਂ ਰੇਟ ਜਮਾ ਖਿੱਚ ਕੇ ਦੱਸਣੀ, ਠੀਕ ਆ?
ਬਸ ਬਾਈ ਜੀ, ਜਾਇਜ਼ ਹੀ ਮੁੱਲ ਹੋਣਗੇ ਆਪਣੇ।
ਹਾਂ, ਬਸ ਦੱਸ।
ਹਾਂ, ਕਿ ਬੱਚਾ ਵੀ ਚੰਗਾ, ਬੋਡੀ weight ਸਾਰਾ ਚੰਗਾ ਬੱਚੇ ਦਾ।
ਠੀਕ ਆ, ਤੋਰ ਦੋ ਮਾੜਾ ਹੋਰ।
ਹਾਂ ਹਾਂ, ਲਓ ਜੀ ਬਾਈ।
ਲਓ ਜੀ, ਮੋੜ ਲਿਓ।
ਹਾਂ,
ਲਓ ਜੀ, ਸਨੱਖ ਪਾਉਣਾ ਤੇ ਸ਼ਾਈਨਿੰਗ ਬਾਹਲੀ ਵਧੀਆ।
ਬਾਹਲੀ ਚੰਗਾ ਬੱਚਾ ਜੀ। ਲਓ
ਠੀਕ ਹੈ ਜੀ, ਠੀਕ ਹੈ, ਲੈ ਚਲੋ। ਲਓ ਜੀ, ਤੋਰਾ ਦੇਖ ਸਕਦੇ ਹੋ ਭਰਾ, ਕੱਦ ਵੱਡ ਸੁੱਖ ਨਾਲ ਪੂਰਾ ਵਧੀਆ। ਲਓ ਜੀ, ਝੋਲੀ ਚਾਲੀ ਕਰਮ ਵਾਲੀ ਬਹੁਤ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਪੰਜ ਵੱਛੀਆਂ ਵਿਕਾਊ ਆ ਭਰਾ, ਦੇਖ ਸਕਦੇ ਹੋ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਵੀਡੀਓ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਕੀ ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਮਲਪ੍ਰੀਤ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਬਾਈ ਜੀ।
ਪੈਂ ਬਾਈ ਪਹਿਲੀ ਬੱਸ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਜੀ ਤੇਰਾਂ ਮਹੀਨਿਆਂ ਦੀ ਬੱਚੀ ਆ ਬਾਈ ਜੀ, ਮੂੰਹੋਂ ਖੀਰੀ ਆ ਵੀਰੇ।
ਹਾਂਜੀ, ਠੀਕ ਆ।
ਹਾਂਜੀ ਬਾਈ ਜੀ, ਐਚ ਐਫ ਪਿਓਰ।
ਤੇ
ਮਾਂ ਦਾ ਮਿਲਕ ਰਿਕਾਰਡ ਬਹੁਤ ਚੰਗਾ ਸੀਗਾ, ਚਾਲੀ ਪਲੱਸ ਦਾ ਸੀਗਾ ਬਾਈ ਜੀ।
ਹਾਂਜੀ, ਠੀਕ ਆ। ਥਾਂ ਦਿਖਾਓ ਜੀ ਮਾੜਾ।
ਹਾਂ, ਥਣ ਥੁਣ ਚਾਰ ਹੀ ਆ ਬਾਈ ਜੀ।
ਲਓ ਜੀ, ਚਾਰ ਥਾਂ ਭਰਾ ਤੇ ਫੇਸ ਬਿਊਟੀ ਤੇ ਮੱਥੇ ਤੇ, ਠੀਕ ਹੈ ਜੀ, ਦੇਖ ਸਕਦੇ ਹੋ ਨਸਲ ਵਾਲੀ ਹੈ ਪੂਰੀ।
ਹਾਂਜੀ ਹਾਂ,
ਤੋਰ ਦੋ ਜੀ ਬਾਈ, ਸੌ ਦੋ ਸੌ ਦੇ ਉਹਨਾਂ ਰੱਖੀ ਬਾਹਲਾ ਨਹੀਂ, ਆਪਾਂ ਰੇਟ ਜਮਾ ਖਿੱਚ ਕੇ ਦੱਸਣੀ, ਠੀਕ ਆ?
ਬਸ ਬਾਈ ਜੀ, ਜਾਇਜ਼ ਹੀ ਮੁੱਲ ਹੋਣਗੇ ਆਪਣੇ।
ਹਾਂ, ਬਸ ਦੱਸ।
ਹਾਂ, ਕਿ ਬੱਚਾ ਵੀ ਚੰਗਾ, ਬੋਡੀ weight ਸਾਰਾ ਚੰਗਾ ਬੱਚੇ ਦਾ।
ਠੀਕ ਆ, ਤੋਰ ਦੋ ਮਾੜਾ ਹੋਰ।
ਹਾਂ ਹਾਂ, ਲਓ ਜੀ ਬਾਈ।
ਲਓ ਜੀ, ਮੋੜ ਲਿਓ।
ਹਾਂ,
ਲਓ ਜੀ, ਸਨੱਖ ਪਾਉਣਾ ਤੇ ਸ਼ਾਈਨਿੰਗ ਬਾਹਲੀ ਵਧੀਆ।
ਬਾਹਲੀ ਚੰਗਾ ਬੱਚਾ ਜੀ। ਲਓ,
ਠੀਕ ਹੈ ਜੀ, ਠੀਕ ਹੈ, ਲੈ ਚਲੋ। ਲਓ ਜੀ, ਤੋਰਾ ਦੇਖ ਸਕਦੇ ਹੋ ਭਰਾ, ਕੱਦ ਵੱਡ ਸੁੱਖ ਨਾਲ ਪੂਰਾ ਵਧੀਆ। ਲਓ ਜੀ, ਝੋਲੀ ਚਾਲੀ ਕਰਮ ਵਾਲੀ ਬਹੁਤ ਵੱਡੀ ਆ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਰੇਟ ਬਾਈ ਬੜ ਕੇ ਖਿੱਚ ਕੇ ਦੱਸ ਦੇ ਬਸ ਅਗਲਾ ਪਹਿਲੇ
ਇਹ ਮੁੱਲ ਤਾਂ ਨਾ ਬਾਈ ਜੀ ਸਤਾਈ ਹਜ਼ਾਰ ਰੁਪਇਆ ਜੀ।
ਸਤਾਈ ਹਜ਼ਾਰ ਤੇ ਦੇਣੀ ਕਿੰਨੇ ਦੀ ਆ?
ਹਾਂਜੀ, ਪੱਚੀ ਹਜ਼ਾਰ ਦੀ ਵੱਛੀ ਦੇ ਦਾਂਗੇ, ਦੋ ਹਜ਼ਾਰ ਰੁਪਇਆ ਛੋੜ ਆ ਜੀ। ਮੁੱਲ ਸਤਾਈ ਆ, ਪੱਚੀ ਦੀ ਆਪਾਂ ਜਿਸ ਨੂੰ ਦੇਣੀ ਹੈ ਜੀ ਬੱਚੀ ਇਹ।
ਬਸ ਬਸ ਠੀਕ ਆ, ਫਾਈਨਲੀ ਆ।
ਹਾਂਜੀ, ਫਾਈਨਲ ਹੀ ਹੈ ਜੀ।
ਹਾਂਜੀ, ਦੂਜੀ ਦੱਸੋ ਕਿੰਨੇ ਟਾਈਮ ਦੀ ਹੋਗੀ?
ਇਹ ਵੀ ਤੇਰਾਂ ਮਹੀਨੇ ਦਾ ਬੱਚਾ ਬਾਈ ਜੀ।
ਹਾਂਜੀ, ਤੇਰਾਂ ਮਹੀਨੇ ਦਾ ਬੱਚਾ, ਹਾਂ, ਥਾਣੇ ਦੀ ਚਾਰ ਆ।
ਹਾਂਜੀ ਹਾਂ, ਮੂੰਹੋਂ ਖੀਰੀ ਆ ਬਾਈ ਜੀ ਇਹ ਵੀ। ਥਣ ਥੁਣ ਇਹਦੇ ਬਹੁਤ ਚੰਗਾ ਲੱਗਿਆ ਬਾਈ ਜੀ।
ਠੀਕ ਆ,
ਹਾਂ, ਮਿਲਕ ਰਿਕਾਰਡ ਦੀ ਮਾਂ ਦਾ ਤੀਹ ਪਲੱਸ ਦਾ ਬਾਈ ਜੀ, ਬਹੁਤ ਚੰਗਾ।
ਹਾਂਜੀ, ਠੀਕ ਆ, ਤੋਰ ਦੋ ਜੀ ਇਹਨੂੰ ਵੀ।
ਹਾਂਜੀ ਬਾਈ।
ਲੋ ਭਰਾ, ਮੋਟਾ ਮੋਟਾ ਥਣ ਆ ਕਰਮਾਂ ਵਾਲੀ ਦੇ। ਲਓ ਜੀ, ਤੋਰਾ ਚੈੱਕ ਕਰ ਸਕਦੇ ਪਹਿਲਾਂ। ਲਓ ਜੀ, ਫੇਸ ਬਿਊਟੀ। ਤੋਰ ਦੋ, ਲੰਮੀ ਤੋਰ ਦੋ ਭਰਾ, ਲੰਮੀ।
ਹਾਂ,
ਲਿਓ ਮੋੜ ਲਿਓ। ਲਓ ਜੀ, ਕੱਦ ਬੈਠ ਬਾਈ ਦਾ ਅੰਦਾਜ਼ੇ ਦਾ ਹਿਸਾਬ ਨਾਲ ਲਾ ਸਕਦੇ ਤੁਸੀਂ। ਠੀਕ ਹੈ ਜੀ।
ਬਾਈ।
ਬੱਸੀ ਇਹ ਵੀ ਬਹੁਤ ਸ਼ੌਕੀਨ ਆ, ਫੇਸ ਫੂਸ ਠੀਕ ਆ। ਬੰਦ ਹੋਈ ਬੋਦੀ ਵਾਲੀ ਬੱਸੀ ਆ ਵੀ। ਲਓ ਜੀ, ਪਿੱਠ ਪੂੜਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਇਹਦਾ ਭਰਾ ਰੇਟ ਜਮਾ ਸਹੀ ਹੈ ਖਿੱਚ ਕੇ ਜੀ।
ਇਹਦਾ ਮੁੱਲ ਚੌਵੀ ਹਜ਼ਾਰ ਰੁਪਇਆ ਬਾਈ ਜੀ।
ਹਾਂਜੀ,
ਇਹ ਵੀ ਬਾਈ ਹਜ਼ਾਰ ਦੀ ਆਪਾਂ ਜਿਸ ਨੂੰ ਦੇਣੀ ਆ ਬਾਈ ਜੀ ਬੱਚੀ।
ਬਾਈ ਹਜ਼ਾਰ ਦੀ ਬਸ, ਇਹ ਤਾਂ ਹੋ ਗਈ ਗੱਲ।
ਹਾਂਜੀ ਬਾਈ ਜੀ। ਹਾਂ, ਤਿੰਨ ਨੰਬਰ, ਇਹ ਵੀ ਗਿਆਰਾਂ ਮਹੀਨੇ ਦਾ ਬੱਚਾ ਬਾਈ ਜੀ।
ਹਾਂਜੀ, ਤਿੰਨ ਨੰਬਰ ਵੀਰੇ। ਹਾਂਜੀ, ਗਿਆਰਾਂ ਮਹੀਨੇ ਦਾ ਬੱਚਾ, ਥਾਣ ਚੈੱਕ ਕਰ ਸਕਦਾ ਭਰਾ, ਮੂੰਹੋਂ ਇਹ ਵੀ ਖੀਰੀ ਆ।
ਹਾਂਜੀ ਬਾਈ, ਥਣ ਥੁਣ ਇਹਦੇ ਬਹੁਤ ਚੰਗਾ ਲੱਗਿਆ ਵਾ। ਹਾਂ, ਮੂੰਹ ਇਹ ਵੀ ਖੀਰੀ ਆ ਬਾਈ ਜੀ। ਹਾਂਜੀ ਬਾਈ ਜੀ,
ਠੀਕ ਆ, ਲਿਆਓ ਤੋਰ ਲਿਓ। ਲਓ ਜੀ, ਫੇਸ ਫੂਸ ਇਹਦੀ ਬੋਦੀ ਵਾਲੀ ਆ, ਜਾਤ ਵਾਲੀ ਆ ਇਹ ਵੀ। ਠੀਕ ਆ,
ਕੁਆਲਿਟੀ ਵਾਲਾ ਬੱਚਾ ਜੀ ਇਹ ਵੀ।
ਹਾਂ ਹਾਂ, ਪੂਰਾ ਇੱਕ ਨੰਬਰ।
ਹਾਂ,
ਥਣ ਚਾਰ ਹੀ ਆ। ਲਿਆ ਭਰਾ ਮੋੜ।
ਫੇਸ ਫੂਸ ਬਹੁਤ ਚੰਗਾ ਜੀ,
ਲਓ ਜੀ, ਫੇਸ ਚੈੱਕ ਕਰਦਾ, ਕੰਨ ਛੋਟਾ। ਲਓ ਜੀ, ਇਹ ਜਰਸੀ ਜਾ ਕੇ ਵੀ ਕ੍ਰਾਸ ਮਾੜੀ ਮੋਟੀ
ਨਸਲ ਬਰੀਡ ਵਾਲੀ ਆ। ਹਾਂਜੀ ਹਾਂ, ਜਰਸੀ ਚ ਕ੍ਰਾਸ ਚ ਪੈਂਦੀ ਹੈ ਜੀ ਮਾੜੀ ਜੀ।
ਥੋੜੀ ਪੈਂਦੀ ਹੈ ਨਾ।
ਹਾਂ ਜੀ, ਉਹ ਨਸਲ ਬਰੀਡ ਵਾਲੀ ਬੱਚੀ ਹੈ ਜੀ, ਐ ਨਹੀਂ ਹੈਗੀ ਵੀ।
ਹਾਂ ਹਾਂ ਹਾਂ, ਮੈਂ ਸਮਝ ਗਿਆ, ਕ੍ਰਾਸ ਜੀ ਆ, ਜਰਸੀ ਟੋਆ ਪੈਂਦਾ ਮੱਥੇ 'ਚ।
ਹਾਂ ਹਾਂਜੀ ਹਾਂਜੀ ਹਾਂਜੀ।
ਇਹ ਭਰਾ ਕਿੰਨੇ ਦੀ ਆ
ਇਹਦਾ ਮੁੱਲ ਅਠਾਰਾਂ ਹਜ਼ਾਰ ਰੁਪਇਆ ਬਾਈ ਜੀ।
ਦੇਣੀ?
ਇਹ ਸੋਲਾਂ ਦੀ ਇਹਦੇ ਦਾਂਗੇ ਬੱਚੀ ਬਾਈ।
ਸੋਲਾਂ ਹੀ ਦੇ ਦਾਂਗੇ। ਚਾਰ ਹੀ ਥਾਣਾ ਭਰਾ, ਦਿਖਾ ਦੇ ਤੁਹਾਨੂੰ।
ਹਾਂ ਹਾਂਜੀ,
ਠੀਕ ਹੈ ਜੀ, ਦਿਖਾ ਦੇ, ਦਿਖਾ ਦੇ ਥਾਣਾ ਦੁਬਾਰਾ ਦਿਖਾਉਣਾ, ਦੁਬਾਰਾ ਦਿਖਾ ਦੇ।
ਲਓ ਜੀ, ਖਾਣ ਤੁਹਾਨੂੰ ਬਹੁਤ ਚੰਗਾ ਹੁਣੇ ਨਹੀਂ ਬੱਚੇ।
ਬਹੁਤ ਚੰਗਾ। ਹਾਂ, ਚਾਰੇ ਥਾਣਾ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਪੂਰਾ ਨਗੀਨਾ ਹੀ ਆ। ਹਾਂਜੀ ਬਾਈ, ਚਾਰ ਨੰਬਰ ਦੱਸੋ ਜੀ।
ਇਹ ਵੀ ਗਿਆਰਾਂ ਮਹੀਨੇ ਦਾ ਬੱਚਾ ਬਾਈ ਜੀ।
ਹਾਂਜੀ, ਗਿਆਰਾਂ ਮਹੀਨੇ ਦਾ ਵੀ।
ਹਾਂਜੀ ਬਾਈ ਜੀ। ਹਾਂ, ਇਹ ਵੀ ਖੀਰੀ ਆ ਮੂੰਹੋਂ ਬਾਈ,
ਲਓ ਜੀ, ਇਹ ਵੀ ਚਾਰ ਥਾਣਾ।
ਚਾਰ ਹੀ ਥਣ ਇਹਦੇ।
ਹਾਂ, ਲਓ ਫੇਸ ਇਹਦਾ ਵੀ ਬਹੁਤ ਵਧੀਆ।
ਹਾਂ, ਤੇ ਕੁਆਲਿਟੀ ਬਹੁਤ ਥੋੜੀ ਜੀ ਨਾ ਬੱਸੀ, ਬਸ ਸੇਵਾ ਦੀ ਘਾਟ ਨਾਲ ਫਿੱਕੀ ਫਿੱਕੀ ਰਹਿ ਗਈ।
ਹਾਂਜੀ ਹਾਂਜੀ, ਠੀਕ।
ਉਹ ਨਸਲ ਬਰੀਡ ਬਹੁਤ ਦਾ ਬੱਸੀ ਦੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਜੀ।
ਪਿੱਠ ਬੜਾ ਬਹੁਤ ਸੋਹਣਾ, ਸਹੀ ਗੱਲ ਆ।
ਹਾਂ ਹਾਂ, ਬਸ ਇੱਕ ਗੱਟਾ ਫੀਡ ਦਾ ਚਾਰੇ ਬੱਚੀ ਨੂੰ।
ਲਿਆਓ। ਹਾਂਜੀ,
ਹਾਂ ਹਾਂ, ਕੁਆਲਿਟੀ ਦੇਖੋ ਜੀ, ਕੁਆਲਿਟੀ ਬਹੁਤ ਚੰਗੀ ਹੈ ਬੱਚੇ ਦੀ।
ਲਓ ਭਰਾ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ। ਲਓ ਭਰਾ, ਬੰਦ ਹੋ ਜੀ।
ਹਾਂ,
ਤੇ ਰੇਟ ਭਰਾ ਦੇਣ ਲੈਣ ਜਿਹੜਾ,
ਇਹਦਾ ਮੁੱਲ ਸੋਲਾਂ ਹਜ਼ਾਰ ਰੁਪਇਆ ਬਾਈ ਜੀ, ਚੌਦਾਂ ਦੀ ਦੇ ਦਾਂਗੇ ਬੱਚੀ ਬਾਈ ਜੀ।
ਦੇਣੀ ਕਿੰਨੇ ਦੀ ਹੈ? ਚੌਦਾਂ ਹਜ਼ਾਰ ਦੀ, ਹਾਂ ਜਾਂ ਨਾ ਬਾਈ?
ਹਾਂ ਆ ਜਾ।
ਠੀਕ ਹੈ ਨਾ? ਠੀਕ ਹੈ ਜੀ, ਚੌਦਾਂ ਹਜ਼ਾਰ ਦੀ ਬੱਸੀ ਭਰਾ, ਚਾਰ ਨੰਬਰ।
ਹਾਂ,
ਹਾਂਜੀ, ਪੰਜ ਨੰਬਰ ਬਾਰੇ ਦੱਸੋ ਜੀ।
ਇਹ ਸੱਤ ਮਹੀਨੇ ਦਾ ਬੱਚਾ ਬਾਈ ਜੀ।
ਹਾਂਜੀ, ਥਾਣਾ ਦਿਖਾ ਦਿਓ ਜੀ ਇਹ।
ਹਾਂ, ਇਹ ਵੀ ਥਣ ਇਹਦੇ ਵੀ ਚਾਰ ਹੀ ਆ ਬਾਈ ਜੀ।
ਲਓ ਜੀ, ਚੈੱਕ ਕਰ ਸਕਦੇ, ਚਾਰ ਹੀ ਥਾਣਾ ਭਰਾ। ਠੀਕ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ ਹਾਂਜੀ ਬਾਈ,
ਠੀਕ ਹੈ ਜੀ, ਨਗੀਨਾ ਹੀ ਹੈ ਵੀ, ਪੂਰਾ ਟੌਪ ਕੁਆਲਿਟੀ, ਛੋਟਾ ਕਰਨਾ।
ਇਹ ਵੀ ਕੁਆਲਿਟੀ ਕੁਆਲਿਟੀ ਇਹਦੀ ਬਹੁਤ ਆ ਬੱਚੇ ਦੀ ਬਾਈ ਜੀ।
ਠੀਕ ਹੈ ਜੀ।
ਆ ਪੰਜਾ
ਲਓ ਜੀ, ਤੋੜ ਦਿਓ ਜੀ, ਤੋੜ ਦਿਓ। ਪਿੱਠ ਪੁੜਾ ਤੇ ਲਿਆਓ ਜੀ।
ਫੇਸ ਫੂਸ ਬਹੁਤ ਸੋਹਣਾ ਜੀ ਇਹਦਾ ਵੀ।
ਹਾਂਜੀ ਹਾਂਜੀ, ਮੋੜ ਦਿਓ। ਚਾਰ ਹੀ ਥਾਣਾ ਭਰਾ ਇਹਦੇ ਵੀ।
ਹਾਂਜੀ, ਕੁਆਲਿਟੀ ਬਹੁਤ ਚੰਗੇ ਬੱਚੇ।
ਤੇ ਲਓ ਜੀ, ਠੀਕ ਹੈ ਜੀ, ਠੀਕ, ਕੁਆਲਿਟੀ ਚੈੱਕ ਕਰ ਸਕਦੇ ਭਰਾ ਜੀ। ਠੀਕ ਆ। ਹਾਂਜੀ ਬਾਈ, ਇਹਦਾ ਇਹਦਾ ਰੇਟ ਸਮਾ ਸਹੀ?
ਇਹਦਾ ਮੁੱਲ ਗਿਆਰਾਂ ਹਜ਼ਾਰ ਰੁਪਇਆ ਬਾਈ ਜੀ। ਇਹ ਦਸ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ ਜੀ ਆਪਾਂ।
ਹਾਂ, ਦਸ ਹਜ਼ਾਰ ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ ਭਰਾ। ਠੀਕ ਹੈ ਨਾ?
ਹਾਂਜੀ
ਬਾਈ ਨੇ ਰੇਟ ਜਮਾ ਫਿਕਸ ਹੀ ਦੱਸਿਆ ਬਾਈ ਨੇ। ਠੀਕ ਹੈ ਨਾ? ਬਾਈ ਕਹਿੰਦਾ ਬਾਈ ਦਾ ਵਪਾਰ ਦਾ ਕੰਮ ਹੀ ਆ, ਕਿਉਂਕਿ ਬਾਈ ਨੂੰ ਪਤਾ ਵੀ ਕੀ ਹਿਸਾਬ ਕਿਤਾਬ ਆ, ਪਤਾ ਹੁੰਦਾ। ਬਾਈ ਨੇ ਜਮਾ ਖਿੱਚ ਕੇ ਜੇ ਰੇਟ ਦੱਸਤੇ। ਠੀਕ ਹੈ ਨਾ? ਵੀ ਬਾਈ ਕਹਿੰਦਾ ਫੋਨ ਆਪਾਂ ਨੂੰ ਉਹੀ ਲਾਊ ਜਿਹਨੇ ਲੈਣੀ ਹੁੰਦੀ ਹੈ ਨਾ। ਨਗ ਬਾਈ ਕੋਲ ਚਾ ਪੰਜੇ ਬੱਸੀਆਂ ਪੂਰੇ ਕੁਆਲਿਟੀ ਦੀਆਂ। ਰੇਟ ਬਾਈ ਨੇ ਜਿਹੋ ਜਿਹਾ ਘੱਟ ਲਾਉਣਾ ਘੱਟ ਵਾਲੀ ਵੀ ਆ, ਜਿਹੋ ਜਿਹਾ ਵੱਧ ਲਾਉਣਾ ਤਾਂ ਵੱਧ ਵਾਲੀ ਵੀ ਆ, ਪਰ ਉਹਦਾ ਫਰਕ ਹੁੰਦਾ ਨਾ ਜੀ। ਤੁਹਾਨੂੰ ਆਪ ਨੂੰ ਵੀ ਪਤਾ ਵੀ ਜਿਹੜੀ ਚੀਜ਼ ਤਾਂ ਚੀਜ਼ ਆਉਂਦੀ ਹੈ ਤੇ ਜਿਹੜੀ ਕੁਆਲਿਟੀ ਕੁਆਲਿਟੀ ਹੁੰਦੀ ਆ, ਉਹਦਾ ਅੰਤਰ ਫਰਕ ਹੀ ਹੁੰਦਾ ਨਾ ਜੀ। ਕੱਪੜਾ ਮਹਿੰਗਾ ਵੀ ਹੁੰਦਾ ਤੇ ਸਸਤਾ ਵੀ ਹੁੰਦਾ, ਉਹ ਕੰਮ ਇਹਦੇ 'ਚ ਆ।
ਕੁਆਲਿਟੀ ਟੌਪ ਦੀਆਂ ਬੱਸੀਆਂ ਪੰਜੇ, ਤੇ ਜਿਹੜੀ ਫਿੱਟ ਆਉਂਦੀ ਆ ਨੰਬਰ ਮੁਤਾਬਕ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.